ਬਿਮਾਰੀ ਪੈਣਾ ਆਏ ਨਹੀਂ ਮੈਂ ਮਰਦੀ, ਤੂੰ ਮਰਵਾਵੇਂਗਾ ਮੈਨੂੰ ਇੱਥੇ।
ਕਿਧਰੇ ਨਹੀਂ ਮਰਦੀ, ਮਰੀ ਜਾਂਦੀ ਆ।
ਤੇ ਇੱਥੇ ਹਿਸਾਬ ਚ ਕਿਵੇਂ ਆਊ ਕੰਮ ਚ?
ਕਿੰਨੇ ਵਾਰੀ ਤਾਂ ਕਰਕੇ ਗਿਆ, ਭੁੱਲ ਗਈ ਹੁਣ ਤੂੰ?
ਭੁੱਲ ਗਈ। ਇੱਥੇ ਮੇਰੇ ਵੀ ਗਿੱਟੇ ਤੜਾਵੇਂਗਾ।
ਕਿਧਰੇ ਨਹੀਂ ਗੁੱਟੇ ਤੁਰਦੇ, ਬਸ ਮੈਂ ਮੋੜੀਆਂ ਫੜ ਕੇ ਖੜ ਜਾਂਦੀ ਤਾਂ ਹੋਊ।
ਮੋੜਨਾ ਨਾ ਫੜ ਕੇ ਮਾਰਨੇ, ਇੱਥੇ ਲੋਟ ਨਹੀਂ ਆਉਣਾ।
ਆ ਜੂਗਾ ਲੋਟ ਨੂੰ।
ਹੁਣ ਇੱਥੇ ਖੜਾ ਕਿਵੇਂ? ਖੜਾ ਕਿਹੜੇ ਹਿਸਾਬ ਨਾਲ?
ਖੜਨਾ ਥੋੜਾ।
ਹੋਰ ਆਏ ਤੂੰ ਮਰ ਜੇ, ਮੈਨੂੰ ਮਰਵਾ ਦੇਗਾ ਤੇ ਮੱਗਰਾ।
ਐਂ ਕਿਉਂ ਹੁੰਦਾ ਮੂੰਹ ਕਰਕੇ? ਕੁਛ ਨਹੀਂ ਹੁੰਦਾ, ਕੁਛ ਨਹੀਂ।
ਮਾੜਾ ਜਿਹਾ ਹੌਲੀ ਚੱਲੇ, ਨਹੀਂ ਪਤਾ ਕਿਤੇ ਇੱਥੇ ਬੈਠਾ ਹੋਵੇ।
ਓਏ ਹੋਰ ਯਾਰ, ਭਾਵੇਂ ਮਿੰਟਾਂ 'ਚ ਹੀ ਪਤਾ ਨਹੀਂ ਕਿੱਧਰ ਨੂੰ ਗਾਇਬ ਹੋ ਗਿਆ ਹਨਾ।
ਬਾਹਲਾ ਤੇਜ਼ ਜਾਂਦਾ ਨਾ ਓਏ।
ਇੱਥੇ ਜਿਹੀ ਆਇਆ ਸੀਗਾ।
ਮੈਂ ਤਾਂ ਗਿਆ ਕਿੱਧਰ, ਦੀਂਦਾ ਤਾਂ ਨਹੀਂ ਇੱਥੇ ਕਿਤੇ।
ਚਲ ਆ ਜਾ, ਇੱਥੇ ਦੇਖਦੇ ਆਂ, ਲੰਘੂਗਾ ਤਾਂ ਇੱਧਰ ਹੀ।
ਮੇਰਾ ਲੁਕਿਆ ਬੈਠਾ ਹੋਊ ਕਿਤੇ।
ਉਹ ਜੇ ਲੁਕਿਆ ਹੋਇਆ ਕਦੇ ਤਾਂ ਨਿਕਲੂਗਾ, ਇੱਧਰ ਹੀ ਆਊਗਾ।
ਆਪਾਂ ਲੁੱਕ ਕੇ ਬਹਿ ਜਾਂਦੇ ਹਾਂ ਨਾ ਉਰੇ।
ਹੋਰ ਇੱਥੇ ਖੜ ਜਾ।
ਗੱਲ ਪੱਕੀ ਆ। ਓਏ ਆਹ ਕੀ ਹੋ ਜਾਂਦਾ? ਉਹ ਕੀ ਗਿਆ?
ਉਹਦਾ ਪੱਤੇ ਜਿਹੇ ਕਿ ਡਿੱਗੀ ਜਾਂਦਾ।
ਓਏ ਹਵਾ ਵੀ ਨਹੀਂ ਚੱਲਦੀ ਯਾਰ।
ਦੇਖਦਾ ਉਹ ਭਾਂ ਦੀ ਆ ਗਿਆ। ਓਏ ਉਹ ਚਾੜੀ ਖੜਾ ਉਹ ਬੁੜਾ ਜਿਹਾ ਚੰਡੋਲ ਤੇ।
ਆਹ ਨਹੀਂ ਲੱਗਦਾ।
ਓਏ ਉਹੀ ਆ, ਉਹ ਤਾਂ ਤੀਵੀਂ ਲਾਈ ਖੜਾ ਗਾ।
ਉਹੀ ਆ। ਉਹ ਗੱਲ ਪੱਕੀ ਆ ਓਏ।
ਹੋਰ ਉਹ ਦੇਖ ਲੈ ਭੈਣ ਯਾਰ ਕੀ ਲੱਛਣ ਕਰੀ ਜਾਂਦਾ ਹਨਾ।
ਉਹ ਤਾਂ ਦੱਸਣਾ ਪਊ ਬੇਬੇ ਨੂੰ। ਮੇਰੀ ਗੱਲ ਸੁਣ, ਰੌਲਾ ਨਾ ਪਾ। ਬੇਬੇ ਨੂੰ ਲਿਆ ਸੱਦ ਕੇ, ਮੈਂ ਖੜਦਾ ਰਾਖੀ ਤੇ।
ਉਹ ਕਾਹਨੂੰ ਕਲੇਸ਼ ਪਵਾਉਣਾਗਾ?
ਓਏ ਇਹ ਤਾਂ ਫੜਾਉਣਾ ਹੀ ਪਊ।
ਉਹ ਫੜਾਉਣਾ ਕੀ ਪਊ ਯਾਰ, ਬੇਬੇ ਖਾਂ ਖਾਂ ਕਲੇਸ਼ ਕਰੂਗੀ।
ਉਹ ਯਾਰ ਫਿਰ ਆਪਣਾ ਯਕੀਨ ਨਹੀਂ ਮੰਨਣਾ ਬੇਬੇ ਨੇ।
ਹੋਰ ਇਹ ਵੀ ਗੱਲ ਹੈਗੀ ਆ ਹਨਾ।
ਤੂੰ ਜਾ ਸੱਦ ਕੇ ਲਿਆ, ਮੈਂ ਖੜਦਾ ਰਾਖੀ ਤੇ।
ਚੱਲ ਤੂੰ ਇੱਥੇ ਹੀ ਖੜ, ਮੈਂ ਬੇਬੇ ਨੂੰ ਲਿਆਉਣਾ ਬੁਲਾ।
ਮਾੜਾ ਜਿਹਾ ਛੇਤੀ ਮੁੜੀ।
ਚੱਲ ਇੱਥੇ ਹੀ ਰੁਕ ਤੂੰ।
ਭਾਵੇਂ ਤਾਂ ਇਹ ਕਰੂ ਕੰਮ ਬੁਰਾ ਜਿਹਾ ਯਾਰ, ਬੜਾ ਕੰਮ ਖਰਾਬ ਕਰਿਆ ਨੇ। ਚੱਲ ਹੁਣ ਤਾਂ ਬੇਬੇ ਵੀ ਆਜੂ ਛੇਤੀ। ਅੱਜ ਤਾਂ ਇਹ ਫੜਿਆ ਗਿਆ ਰੰਗੇ ਹੱਥੀ।
ਹਾਂ, ਉਹ ਮੈਨੂੰ ਲੱਗਦਾ ਲੱਖੇ ਨੂੰ ਪਤਾ ਲੱਗ ਗਿਆ।
ਉਹ ਲੱਖਾ ਕਿਵੇਂ ਖੜਾ ਇੱਥੇ ਓਏ? ਮੱਘਰ ਤਾਂ ਪਰ ਦੀਂਦਾ ਨਹੀਂ ਇੱਥੇ ਯਾਰ।
ਉਹ ਤੇ ਚਾਦਰਾ ਡਿੱਗੀ ਜਾਂਦਾ ਉਹ ਤੇ।
ਕਿੱਥੇ? ਹਾਂ, ਉਹ ਦਾਣਾ ਬਾਲੇ ਹਿੱਲੀ ਜਾਂਦਾ ਓਏ। ਹਾਂ ਹਨਾ ਓਏ,
ਅੱਜ ਤਾਂ ਮੱਘਰ ਦੇ ਪੈਣਗੀਆਂ।
ਮੇਰਾ ਸਾਲਾ ਤੀਵੀਂ ਲਈ ਫਿਰਦਾ ਤਾਂ।
ਹਾਂ
ਓਏ ਹਾਂ ਹਨਾ ਓਏ, ਉਹ ਦੇਖ ਹਰਾ ਹਰਾ ਸੂਟ ਪਾਈ ਫਿਰਦੀ ਆ।
ਹਾਂ, ਅੱਜ ਤਾਂ ਮੱਘਰ ਦੇ ਪੈਣਗੀਆਂ। ਮੱਘਰ ਨੇ ਕਿਹੜਾ ਆਪਣਾ ਫੋਨ ਚੁੱਕਿਆਗਾ।
ਹੋਰ ਮੇਰੇ ਸਾਲੇ ਨੂੰ ਫੋਨ ਵੀ ਲਾਇਆ ਸੀਗਾ ਆਪਾਂ ਨੂੰ ਤਾਂ ਕਹਿੰਦਾ ਮੈਂ ਖੇਤ ਜਾਨਾਗਾ। ਦੇਖ ਲੈ ਕਿਹੋ ਜਿਹੇ ਕੰਮ ਕਰਦਾ ਫਿਰਦਾ ਇੱਥੇ।
ਹੋਰ ਅੱਜ ਤਾਂ ਖਾਊ ਛਿੱਤਰ।
ਇੱਥੇ ਯਾਰ ਤੈਨੇ ਬੜੀ ਬਿਲਡਿੰਗ ਲਾਈ ਹੈ ਨਾ ਉਹ।
ਹੋਰ ਕੀ ਨਾ।
ਚੱਲ ਕੋਈ ਗੱਲ ਨਹੀਂ, ਆਪਾਂ ਤਮਾਸ਼ਾ ਦੇਖਦੇ ਆਂ। ਉਹ ਤਾਂ ਆਪਣਾ ਫੁੱਦੂ ਹੀ ਬਣਾ ਕੇ ਗਿਆ ਸੀਗਾ, ਹੁਣ ਆਪਾਂ ਪੈਂਦੀਆਂ ਦੇਖਾਂਗੇ ਉਹਦੇ। ਚੁੱਪ ਕਰਕੇ ਬੈਠੇ ਰਹੋ ਇੱਥੇ।
ਇੱਕੀ ਬੜੀ।
ਝੀਟਾ ਵੀ ਨਹੀਂ ਦੀਂਦਾ ਉਹ ਇੱਥੇ ਤਾਂ।
ਉਹ ਪਰਾਂ ਖੜਾ ਕੀ ਯਾਰ ਉਹਦੀ।
ਕਹਿਣਾ ਤਾਂ ਨਾ ਯਾਰ। ਚੱਲ ਕੋਈ ਗੱਲ ਨਹੀਂ, ਬੈਠੇ ਆਪਾਂ ਇੱਥੇ 10 ਮਿੰਟ, ਦੇਖਦੇ ਆਂ ਕੀ ਬਣਦਾ ਹੈਗਾ।
ਹਾਂ।
ਚੁੱਪ ਕਰਕੇ ਬੈਠੇ ਰਹੋ।
ਬੇਬੇ, ਓ ਬੇਬੇ, ਓ ਬੇਬੇ, ਉੱਠ ਉੱਠ ਖੜ ਬੇਬੇ।
ਹਾਂ ਵੇ ਆ ਗਿਆ ਤੇਰਾ ਬਾਪੂ।
ਉਹ ਬਾਪੂ ਕਿੱਥੇ ਆ ਗਿਆ? ਬਾਪੂ ਨੇ ਤਾਂ ਉਹੀ ਚੰਦ ਚੜਾਤਾ।
ਕਿਹੜਾ ਚੰਦ?
ਓਏ ਹੋਰ, ਉਹ ਤਾਂ ਤੀਵੀਂ ਲਈ ਫਿਰਦਾਗਾ ਬਾਪੂ ਤਾਂ।
ਹਾਏ ਤੀਵੀਂ?
ਹੋਰ।
ਹਾਏ ਵੇ ਚੌਰਿਆ ਵੇ, ਤੂੰ ਮੈਨੂੰ ਪੱਟਤਾ ਵੇ। ਵੇ ਆਹ ਕਾਰਨਾ ਮੈਂ ਤੋਂ ਡਰਦੇ ਸੀ ਪੁੱਤ ਉਹਦਿਆਂ ਤੋਂ। ਕਿੱਥੇ ਲਈ ਫਿਰਦਾ ਤੀਵੀਂ?
ਉਹ ਤਾਂ ਬੇਬੇ ਬਰੋਟ ਤੇ ਚੜਾਈ ਖੜਾ ਤੀਵੀਂ ਨੂੰ।
ਬਰੋਟੇ ਤੇ?
ਹੋਰ।
ਪੁੱਤ ਬਰੋਟੇ ਤੇ ਕਿਵੇਂ ਚੜ ਗਿਆ? ਉਹ ਤਾਂ ਬਿਮਾਰ ਸੀ ਹਜੇ, ਅੱਜ ਦਾ ਤੁਰਨ ਲੱਗਿਆ ਉਹ।
ਉਹਨੂੰ ਤਾਂ ਬੇਬੇ ਭਾਫ ਜੀ ਨੇ ਕਰਤਾ ਕੰਮ, ਉਹ ਤਾਂ ਵੱਧ ਗਿਆ ਕੰਮ ਉਹਦਾ।
ਹਾਏ ਵੇ ਮੱਗਰਾ ਵੇ, ਤੂੰ ਸਾਨੂੰ ਜਿਉਂਦਿਆਂ ਚ ਰਹਿ ਜਾਣ ਦੇ ਵੇ। ਹਾਏ ਬੈਡੀ ਟਾਂਗ ਚੱਕੀ ਫਿਰਦਾ ਤੇ ਤੂੰ ਲੱਤ ਨਹੀਂ ਤੋੜੀ ਗਈ ਦੋਨੇ ਜਣਿਆਂ ਦੀ?
ਉਹ ਲੱਤ ਬੇਬੇ ਕਿੱਥੇ ਤੋੜਦਾ, ਟੀਸੀ ਵਾਲੇ ਡਾਹਣੇ ਤੇ ਤਾਂ ਲਿਪਟੇ ਪਏ ਸੀ, ਇੰਨੀ ਉੱਚੀ ਡਾਂਗ ਕਿੱਥੇ ਜਾਂਦੀ ਆ?
ਟੀਸੀ ਵਾਲੇ ਤੇ?
ਹੋਰ।
ਹਾਏ ਵੇ ਮੱਗਰਾ, ਤੂੰ ਤਾਂ ਇਦੋਂ ਨਾਲ ਮੰਜੇ ਨਾਲ ਹੀ ਮਰਿਆ ਰਹਿੰਦਾ। ਉਦੋਂ ਕਹਿੰਦੇ ਬਾਪੂ ਲੋਟ ਨਹੀਂ ਹੁੰਦਾ, ਕਰ ਲਿਆ ਲੋਟ?
ਓਏ ਹੁਣ ਮੈਨੂੰ ਤਾਂ ਐ ਸੀ ਵੀ ਚੱਲ ਗੇੜਾ ਦੇਣ ਗਿਆ ਪਿੰਡ 'ਚ, ਮੁੜ ਆਊਗਾ।
ਹਾਏ ਵੇ ਮੈਨੂੰ ਪਤਾ ਸੀ ਮੱਗਰਾ ਤੂੰ ਆਹੀ ਚੰਦ ਚਾੜੇਗਾ।
ਇੱਧਰ ਟੱਪ ਗਿਆ ਕਿਤੇ ਇੱਧਰ ਟੱਪ ਗਿਆ। ਅੱਧੀ ਰਾਤ ਨੂੰ ਕਹਿੰਦਾ ਮੈਂ ਤਾਂ ਪੈਰ ਮੋਕਲੇ ਕਰਨ ਜਾਣਾਗਾ।
ਉਹ ਰਾਜਾ ਬੇਬੇ, ਉੱਥੇ ਲੱਖਾ ਵੀ ਉੱਥੇ ਹੀ ਖੜਾ ਗਾ, ਆ ਜਾ।
ਖਾਲੀ ਹੱਥ ਮੁੜਿਆ, ਇੱਧਰ ਕੀ ਲੈਣਾ, ਲੱਤ ਤੋੜ ਕੇ ਲਿਆਉਣੀ ਸੀ ਉਹਦੀ।
ਉਹ ਲੱਤ ਬੇਬੇ ਡਾਂਗ ਜੇ ਵੱਜਦੀ ਹੁੰਦੀ ਫਿਰ ਤਾਂ ਮਾਰਦਾ ਮੈਂ। ਆ ਜਾ।
ਹਾਏ, ਕਿਹੜੀ ਬੈਤਲਾ ਕਿਹੜੀ ਘਰ ਪੱਟੂਗੀ, ਇੱਥੋਂ ਹੋਊਗੀ ਲਵਾਂ ਕੋਈ। ਹਾਏ ਵੇ ਤੈਨੂੰ ਕਾਹਨੂੰ ਠੀਕ ਕਰਨਾ ਸੀ, ਤੂੰ ਤਾਂ ਰੇੜੀ ਤੇ ਠੀਕ ਸੀ ਪੁੱਤ। ਕਿਹੜੀ ਸੀ ਬੈਲਣ?
ਬੇਬੇ ਜੇ ਐਂ ਪਤਾ ਹੁੰਦਾ ਮੈਨੂੰ ਕਿਹੜੀ ਸੀ ਫਿਰ ਤਾਂ ਮੈਂ ਦੱਸ ਹੀ ਦਿੰਦਾ, ਹੁਣ ਐ ਹਨੇਰੇ 'ਚ ਕੀ ਪਤਾ ਲੱਗਦਾਗਾ।
ਚੱਲ ਮੇਰੀ ਸੌਕਣ ਨੂੰ ਗੋਡਿਆਂ ਥੱਲੇ ਲਾਉਂ, ਗੁੱਤ ਪੱਟੂਗੀ ਮੈਂ।
ਉਹ ਰਾਜਾ ਤਾਂ ਹੀ ਤਾਂ ਤੈਨੂੰ ਨਾਲ ਲੈ ਕੇ ਆਏਗਾ ਵੀ ਉਹਨਾਂ ਨੂੰ ਰੰਗੇ ਹੱਥੀਂ ਫੜੇਂਗੀ।
ਆ ਜਾ ਪੱਟੂ ਗੁੱਤ।
ਆ ਜਾ।
ਸੌਕਣ ਇੱਥੋਂ ਹੋਊਗੀ ਲਵੋ ਪਵੋ ਕੋਈ।
ਉਹ ਐਂ ਤਾਂ ਬੇਬੇ ਕੀ ਪਤਾ, ਹੁਣ ਕੋਲੇ ਜਾਏ ਤੋਂ ਹੀ ਪਤਾ ਲੱਗੂ।
ਚੌਰਾ ਕੀ ਚੰਦ ਚੜਦਾ ਅੱਧੀਆਂ ਰਾਤਾਂ ਨੂੰ।
ਉਹ ਭਾਵੇਂ ਕੀ ਵੀ ਨਹੀਂ ਆਇਆ ਯਾਰ ਹਜੇ ਬੇਬੇ ਨੂੰ ਲੈ ਕੇ। ਬਾਪੂ ਵੀ ਨਾ ਕਿਸੇ ਪਾਸੇ ਉਹ ਹੋ ਜੇ। ਇਹ ਤਾਂ ਆਪ ਖੁੱਬਿਆ ਪਿਆ, ਇਹ ਨਹੀਂ ਉਤਰਦਾ 2-3 ਘੰਟੇ ਹੁਣ ਮੈਨੂੰ ਲੱਗਦਾ। ਓਏ ਹਾਂ, ਹੈਲੋ, ਹਾਂ ਕਿਵੇਂ ਆ ਜਾਨ? ਹੋ ਠੀਕ ਆ? ਹਾਂ ਹਾਂ ਠੀਕ ਆ, ਠੀਕ ਆ, ਵਧੀਆ। ਹੋਰ? ਕੁਛ ਨਹੀਂ, ਮੈਂ ਤਾਂ ਖੇਤ ਬੰਨੀ ਆਇਆ ਹੋਇਆ ਸੀਗਾ, ਇੱਧਰ ਪਾਣੀ ਜਿਹਾ ਲਾਈ ਜਾਂਦੇ ਆ। ਹਾਂ ਹਾਂ ਠੀਕ ਆ। ਉਹ ਮਿਲਣ ਮੁਲਣ ਨਹੀਂ ਆਈ ਹੁਣ ਫਿਰ ਕਦੇ? ਉਹ ਕੋਈ ਨਾ, ਟਾਈਮ ਟੂਮ ਤਾਂ ਕੱਢਣਾ ਪੈਂਦਾ, ਆਪੇ ਕੱਢ ਟਾਈਮ ਟੂਮ ਦਾ ਮੈਨੂੰ ਨਹੀਂ ਪਤਾ ਹੈਗਾ। ਕੋਈ ਨਾ, ਮੂਵੀ ਦਿਖਾ ਕੇ ਲਿਆਉਂ ਤੈਨੂੰ, ਕੋਈ ਨਾ, ਇੰਨਾ ਕਰਿਆ ਕਰ ਤੂੰ। ਚੱਲਾਂਗੇ, ਨਾਲੇ ਸੂਟ ਦਵਾ ਕੇ ਲਿਆਉਂ ਤੈਨੂੰ ਵਰਤਾਂ ਦਾ। ਹਾਂ ਹਾਂ ਹਾਂ, ਪੱਕਾ ਦਵਾ ਕੇ ਲਿਆਉਂਗਾ। ਹੋਰ ਦੱਸ ਕੋਈ ਘਾਟ ਵਾਧ? ਮੈਂ ਕਿਹਾ ਕਾਹਨੂੰ ਟੈਨਸ਼ਨ ਲੈਣੀ ਹੁੰਦੀ ਆ, ਸਾਰੀਆਂ ਕਮੀਆਂ ਪੂਰੀਆਂ ਕਰ ਦੂੰ ਮੈਂ, ਤੂੰ ਆ ਤਾਂ ਸਹੀ ਕਰਾਂ, ਰੰਗ ਭਰ ਦੂੰ ਤੇਰੀ ਜ਼ਿੰਦਗੀ 'ਚ, ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ।
ਹੈ ਫੌਜੀ, ਆਹ ਲੱਖਾ ਕਿਹਦੇ ਨਾਲ ਗੱਲਾਂ ਮਾਰੀ ਜਾਂਦਾ?
ਹਾਂ, ਇਹਦੀ ਸਹੇਲੀ ਸੁਲੀ ਹੋਊ ਕੋਈ।
ਇਹਦੀ ਬੂਥੀ ਹੈਗੀ ਆ ਸਹੇਲੀ ਵਾਲੀ। ਉਹ ਫੌਜੀ ਓਏ, ਉਹ ਮੱਗਰ ਥੱਲੇ ਉਤਰਨ ਲੱਗ ਗਿਆ ਓਏ।
ਹਾਂ ਹਾਂ।
ਉਹ ਦੇਖ, ਉਹ ਕੱਚ ਕਿਹੜਾ ਪਰਜਾ ਲੱਗਦਾ ਯਾਰ?
ਉਹ ਮੈਨੂੰ ਤਾਂ ਸਿੰਧੀ ਲੱਗਦੀ ਆ ਓਏ।
ਨਾ ਨਾ, ਉਹ ਨਹੀਂ ਹੈਗੀ।
ਓਏ ਹਾਂ ਹਾਂ, ਸਿੰਧੀ ਆ ਗਈ।
ਉਹ ਸਿੰਧੀ ਆ।
ਓਏ ਹਰਾ ਸੂਟ ਪਾਇਆ ਹੋਇਆ।
ਹਾਂ ਹਾਂ, ਉਹ ਦੇਖ, ਇਹਨੂੰ ਤਾਂ ਕੁਛ ਨਹੀਂ ਪਤਾ ਲੱਗਦਾ ਡੂਚਣ ਦਾ ਅਸਲ ਨਾ।
ਆਏ ਮਰਜੇ ਮਰਵਾਵੇਂਗਾ ਮੈਂ ਮਾਰਨਿਆ ਸਿਰ ਦੇਗਾ। ਇਹ ਤੂੰ ਮਰ ਜੇ, ਮੈਂ ਨਹੀਂ ਤੂੰ ਮੁੜ ਕੇ ਤੇਰੇ ਯਕੀਨ ਕਰਦੀ।
ਭੱਜ ਗਿਆ।
ਉਹ ਭੱਜ ਗਿਆ ਮੱਗਰ ਤਾਂ।
ਆ ਤਾਂ ਫੋਨ 'ਚ ਰੁੱਝਿਆ ਪਿਆ ਹੈਗਾ।
ਇਹ ਤਾਂ ਡੁੱਚਣ ਦਾ ਸੀ ਐ।
ਆ ਜਾ ਆ ਜਾ ਪੁੱਤ, ਮੈਂ ਪੱਟੂ ਸੌਕਣ ਦੀ ਗੁੱਤ।
ਚੱਲ ਬੇਬੇ ਛੇਤੀ ਆ ਜਾ।
ਮੈਂ ਕਿਹਾ ਪਿਛਲਾ ਬਰੋਟਾ ਪੁੱਤ।
ਤੇਰਾ ਪੁੱਤਰ ਨਹੀਂ ਉਹ ਆਖਾਂ ਹੀ ਆ।
ਅੱਛਾ ਇੱਧਰ ਆ ਰਿਹਾ ਏਡੀ ਦੂਰ। ਚੱਲ ਛੇਤੀ ਚੱਲ, ਪੱਟੂ ਗੁੱਤ ਮੈਂ। ਡਾਂਗ ਚੱਕ ਕੇ ਉੱਧਰ ਆ ਕੇ ਦੋ ਮਾਰਦਾ।
ਦੋ ਬੇਬੇ ਇੰਨੀ ਉੱਚੀ ਕਿੱਥੇ ਡਾਂਗ ਵੱਜਦੀ ਆ?
ਦੋ ਜਾਣੇ ਸੀ ਤਾਂ ਚੜ ਜਾਂਦਾ।
ਤਾਂ ਮੈਨੂੰ ਤਾਂ ਡਰ ਲੱਗਦਾ ਸੀ। ਆ ਜਾ ਛੇਤੀ ਆ ਜਾ।
ਉਹ ਮੂਰਤੀ ਨਹੀਂ ਆਉਂਦੀ ਓਏ।
ਹਾਂ, ਕੀ ਗਾ ਵੀ ਆਉਂਦਾ।
ਹਾਂ
ਚੱਲ ਆਪਾਂ ਇਹਨਾਂ ਦਾ ਤਮਾਸ਼ਾ ਦੇਖ ਕੇ ਚੱਲਦੇ ਆਂ।
ਓਏ ਹਾਂ,
ਉਹ ਤਾਂ ਵਗ ਗਿਆ ਹੋਊ ਘਰੇ ਮੇਰੇ ਸਾਲਾ।
ਹਾਂ ਹਾਂ।
ਇਹ ਤਾਂ ਕਲੰਨ ਦਾਸ ਹੀ ਨੇ ਸਾਰੇ।
ਉਹ ਸਿੱਤਰਾਂ ਤੋਂ ਫੇਰ ਬਚ ਗਿਆ ਤੇ ਮੱਗਰ ਯਾਰ।
ਕੋਈ ਗੱਲ ਨਹੀਂ, ਚੱਲ ਆਪਾਂ ਇਹਨਾਂ ਦਾ ਤਮਾਸ਼ਾ ਦੇਖਦੇ ਹਾਂ।
ਚਲੋ ਚਲੋ ਓਏ, ਠੀਕ।
ਜੇ ਲੱਖੇ।
ਆ ਗਏ ਬੇਬੇ ਤੁਸੀਂ?
ਹਾਂ, ਕਿੱਥੇ ਆ ਪੁੱਤ ਤੇਰਾ ਬਾਪੂ ਦੱਸ?
ਉਹ ਬੇਬੇ ਉਹ ਦਿਖਤਾ। ਹਾਂ,
ਕਿੱਥੇ?
ਆਹੀ ਬਰੋਟੇ ਤੇ ਨੇ ਬੇਬੇ।
ਕਿੱਥੇ ਮੇਰੀ ਸੌਕਣ ਦਿਖਾ ਮੈਨੂੰ।
ਮੈਂ ਲਾਈਟ ਲਾਉਣਾ ਬੇਬੇ, ਇੱਕ ਮਿੰਟ।
ਆਉ ਡਾਣੇ ਤੇ ਨੇ।
ਆਹ ਡਾਣੇ ਤੇ ਤਾਂ ਹੈਗੇ ਸੀ ਬੇਬੇ, ਇਧਰਲੇ ਡਾਣੇ ਤੇ ਸੀ।
ਹੈਂ, ਉੱਲੂ ਆ ਤੇਰਾ ਬਾਪੂ ਜਿਹੜਾ ਐਂ ਭੱਜ ਗਿਆ?
ਉਹ ਕੀ ਕੀ ਮਾੜਾ ਜਿਹਾ ਪਰਲੇ ਡਾਣੇ ਤੇ ਦੇਖਣਾ।
ਪਰਲੇ ਤੇ ਇੱਧਰ ਵੀ ਨਹੀਂ ਹੈਗੇ।
ਕਹਿੰਦਾ ਗਾਇਬ ਹੀ ਹੋ ਗਿਆ ਯਾਰ।
ਬੇ ਪੁੱਤ, ਇੱਥੇ ਕੋਈ ਭੂਤ ਭਾਤ ਆ, ਇੱਥੇ ਤੇਰਾ ਬਾਪੂ ਨਹੀਂ ਹੈਗਾ।
ਉਹ ਬੇਬੇ ਕੀ ਨੇ ਵੀ ਦੇਖਿਆ, ਮੈਂ ਇਕੱਲੇ ਨੇ ਥੋੜੀ ਦੇਖਿਆ।
ਹੋਰ ਬੇਬੇ, ਹੁਣ ਕੀ ਪਤਾ ਕਿੱਧਰ ਲੰਘ ਗਿਆ ਤਾਂ।
ਹੁਣ ਕਿੱਧਰ ਗਿਆ ਫਿਰ ਤੇਰਾ ਬਾਪੂ?
ਉਹ ਇੱਥੇ ਤਾਂ ਖੜਾ ਮੈਂ ਉਦੋਂ ਦਾ।
ਪੁੱਤ ਸਿਆਣੇ ਬੰਦੇ ਦੂਸ਼ਣ ਨਹੀਂ ਲਾਈ ਦਿੰਦਾ, ਇੰਨਾ ਮਾੜਾ ਨਹੀਂ, ਉਹ ਤਾਂ ਖੇਤ ਗਿਆ ਪੁੱਤ ਤੇਰਾ ਬਾਪੂ ਤਾਂ।
ਓਏ,
ਉਹ ਬੇਬੇ ਦੋ ਅੱਖਾਂ ਨੇ ਨਹੀਂ, ਚਾਰ ਅੱਖਾਂ ਨੇ ਦੇਖਿਆ।
ਦਿਖਾ ਫਿਰ ਹੁਣ ਤੇਰਾ ਬਾਪੂ ਕਿੱਥੇ ਆ?
ਤੈਨੂੰ ਇੱਥੇ ਛੱਡ ਕੇ ਤਾਂ ਗਿਆ ਸੀ, ਧਿਆਨ ਨਹੀਂ ਰੱਖਿਆ ਤੂੰ?
ਉਹ ਮੈਂ ਬਾਈ ਉਰੀ ਤਾਂ ਖੜਾ ਉਦੋਂ ਦਾ ਯਾਰ, ਪਤਾ ਨਹੀਂ ਕਿੱਧਰ ਗਾਇਬ ਹੋ ਗਿਆ।
ਫਿਰ ਕਿੱਧਰ ਲੰਘ ਗਿਆ ਉਹ?
ਕਿਧਰੇ ਨੰਗੇ ਹੈਗੇ, ਉਹੀ ਦੂਸ਼ਣ ਲਾਈ ਜਾਂਦੇ ਸਿਆਣੇ ਬਿਆਣੇ ਤੇ, ਦੀਦਾ ਤਾਂ ਹੈ ਨਹੀਂ ਕੁਛ। ਦਿਖਾ ਕਿੱਥੇ ਆ?
ਉਹ ਇੱਥੇ ਹੀ ਸੀ ਬੇਬੇ, ਹੁਣ ਅਸੀਂ ਕਮਲੇ ਥੋੜੀ ਆ।
ਬੇਬੇ, ਮੈਂ ਆਪ ਦੇਖਿਆ ਗਾ ਅੱਖੀਂ।
ਹਾਂ ਤਾਂ ਤੈਨੂੰ ਉਰੇ ਸੱਦਿਆ ਵੀ ਤੂੰ ਸਾਡਾ ਯਕੀਨ ਨਹੀਂ ਮੰਨਣਾ।
ਹੈਗਾ ਕੁਛ?
ਕਮਾਲ ਹੋ ਗਈ ਯਾਰ, ਕੀ ਕਿ ਉਹਦੇ ਵਾਲੀ ਯਾਰ।
ਲੈ, ਹੁਣ ਤਾਂ ਕੋਈ ਦਿਖਦਾ ਨਹੀਂ ਹੈਗਾ ਇੱਥੇ।
ਆਹ ਦੇਖ ਲੈ, ਲਾਉ ਚੱਲ ਚੱਲ ਘਰੇ ਚੱਲ ਗਏ। ਕਿੱਥੇ ਤੇਰਾ ਬਾਪੂ ਹੁਣ?
ਉਹ ਕਿੱਧਰ ਗਿਆ ਯਾਰ ਲੱਖਿਆ?
ਯਾਰ ਮਿੰਟ 'ਚ ਹੀ ਗਾਇਬ ਹੋ ਗਿਆ, ਮੈਂ ਤਾਂ ਕਿਸੇ ਪਾਸੇ ਗਿਆ ਵੀ ਨਹੀਂ।
ਜੇ ਪੁੱਤ ਇੱਥੇ ਹੋਊਗਾ ਤਾਂ ਫੇਰ ਹੀ ਦਿਖੂ। ਚੱਲ ਗਉ।
ਚੱਲ ਆ ਜਾ ਯਾਰ।
ਯਾਰ ਬੜਾ ਯਾਰ ਅੱਜ ਹੱਥੋਂ ਨਿਕਲਿਆ ਕੀ ਕਿ ਉਹ ਯਾਰ।
ਹੋਰ ਯਾਰ, ਕਮਾਲ ਹੋ ਗਈ।
ਭੁਲੇਖਾ ਭਲੂਖਾ ਤਾਂ ਨਹੀਂ ਪਿਆ ਯਾਰ ਆਪਾਂ ਨੂੰ ਹਨਾ?
ਆਹ ਡਾਣਿਆਂ ਤੇ ਵੀ ਸਾਰਿਆਂ ਤੇ ਦੇਖ ਲਿਆ।
ਦੀ ਕਿਉਂ ਆ, ਕੁਛ ਨਹੀਂ ਹੁੰਦਾ।
ਵੀ ਤੇਰੇ ਮਰ ਜੇ ਤੂੰ, ਸੁੱਟ ਤਾਂ ਸਾਰਾ ਟੱਬਰ ਉੱਠ ਕੇ ਆ ਗਿਆ। ਇਹਨਾਂ ਨੂੰ ਕਿਹਨੇ ਦੱਸਿਆ?
ਇਹ ਪਤਾ ਨਹੀਂ ਭੈਣ ਚੋਦਾ ਕੀ ਹੋ ਗਿਆ, ਅੱਗੇ ਤਾਂ ਕਿਤੇ ਆਈ ਨਹੀਂ।
ਇਹ ਤੇਰੇ ਕਾਰਨਾਮੇ ਆ, ਮੈਂ ਨਹੀਂ ਤੇਰੇ ਤੇ ਭੇਜਦੀ ਇਦੋਂ ਮੁੜ ਕੇ।
ਮੇਰੇ ਸਾਲੇ ਦੀ ਮੂਰਤੀ ਵੀ ਉੱਠ ਕੇ ਆ ਗਈ।
ਤੇ ਇੱਕ ਤੇਰਾ ਮੁੰਡਾ ਛੋਟਾ ਖੜਾ ਸੀ ਤੇ ਉਹਨਾਂ ਨੂੰ ਮੇਰਾ ਪਤਾ ਲੱਗ ਗਿਆ।
ਓਏ ਨਹੀਂ ਪਤਾ ਲੱਗਿਆ, ਆਪਾਂ ਮੁੱਕਰ ਜਾਂਗੇ, ਆਪਾਂ ਨੂੰ ਹੱਥ ਫੜਿਆ।
ਮੁੱਕਰ ਜਾਂਗੇ, ਇਹ ਨਾ ਹੋਵੇ ਤੜਕੇ ਨੂੰ ਸਾਡੇ ਘਰੇ ਆ ਜਾਣ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਆ ਜਾ ਆ ਜਾ।
ਤੇਰੀਆਂ ਆਹ ਜਬਲੀਆਂ ਗੱਲਾਂ ਤੋਂ ਮੈਂ ਯਕੀਨ ਨਹੀਂ ਕਰਦੀ ਹੁੰਦੀ।
ਹਾਂ ਹਾਂ, ਟੱਪੀ ਚ
ਹੁਣ ਤਾਂ ਛੱਡ ਦੇ ਮੇਰੀ ਬਾਂਹ, ਹੁਣ ਤਾਂ ਬਥੇਰਾ ਕੁਛ ਹੋ ਗਿਆ ਕਿ ਪੈਰੀ ਹੱਥ ਲਾਵਾਂ।
ਹੋ ਤਾਂ ਗਿਆ, ਫਿਰ ਵੀ ਡਰ ਡਰ ਚ
ਡਰ ਡਰ ਚ ਹਜੇ ਤੇਰਾ ਢਿੱਡ ਭਰਿਆ ਨਹੀਂ, ਮਰ ਜੇ ਤੂੰ।
ਢਿੱਡ ਹਜੇ ਕਿੱਥੇ ਪਰ ਮੇਰੇ ਸਾਲੇ ਦਾ ਕੰਮ ਜਾਂ ਸਵਾਲ ਜਾਂ ਹਜੇ ਕੰਮ ਰਹਿ ਗਿਆ। ਗੱਲ ਸੁਣ, ਚੱਲ ਮੈਂ ਤੈਨੂੰ ਘਰੇ ਛੱਡਿਆ।
ਸਵਾਦ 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 ਚ ਮੇਰੇ ਟੰਬੇ ਪਵਾ ਦੇਗਾ ਤੂੰ। ਬੇਤ ਰਹਿਣ ਦੇ, ਮੈਂ ਤਾਂ ਆਪੇ ਵਗ ਜੂੰਗੀ, ਵਗ ਜਾ ਆਪਦੇ ਘਰੇ, ਮੈਂ ਨਿਆਣੀ ਨਹੀਂ ਕੋਈ।
ਉਹ ਛੱਡੇ ਆਉਣਾ।
ਨਹੀਂ, ਤੂੰ ਜਾ, ਮੈਂ ਆਪੇ ਟੱਪ ਜੂੰਗੀ।
ਚੰਗਾ, ਹੁਣ ਫਿਰ ਅਗਲੀ ਵਾਰ ਕਿਤੇ ਹੋਰ
ਅਗਲੀ ਵਾਰ ਮੈਂ ਤਾਂ ਆ ਬੰਨੇ ਤੇਰੇ ਮੂਹਰੇ ਹੱਥ।
ਮਿੱਠੀ ਦਾ ਕਰ ਜਾ।
ਮਿੱਠੀ ਕਰ ਜਾ, ਤੈਨੂੰ ਕੋਈ ਬਰੋਟੇ ਦੇ ਆਉਂਦੇ, ਕਮਰਾ ਨਹੀਂ ਤੇ ਹੁੰਦਾ ਤੈਨੂੰ।
ਉਹ ਅਗਲੀ ਵਾਰੀ ਕਮਰਾ ਲੱਭ ਲੂੰ। ਜਾਂ ਭੱਜ, ਮੈਂ ਬੈਟਰੀ ਲਾਉਣਾ।
ਮਰ ਜੇ, ਜੇ ਮੂਰਤੀ ਨੂੰ ਪਤਾ ਲੱਗੇ ਗੱਲ ਸੰਭਾਲ ਲਈ।
ਚੱਲ ਚੱਲ, ਕੋਈ ਨਾ ਕੋਈ ਨਾ, ਭੱਜ ਭੱਜ ਜਾ ਕੇ ਉੱਠ ਜਾ ਉੱਠ ਜਾ।
ਇਹ ਪੁੱਤ ਤੁਹਾਨੂੰ ਭੁਲੇਖਾ ਪੈ ਗਿਆ ਉਹ ਕਿਸੇ ਗੱਲ ਦਾ।
ਉਹ ਨਹੀਂ ਭੁਲੇਖਾ ਪਿਆ ਬੇਬੇ, ਕੀ ਨੇ ਵੀ ਦੇਖਿਆ ਆਪਣੇ ਨੇ।
ਪੁੱਤ ਉਹ ਬਰੋਟੇ 'ਤੇ ਤਾਂ ਬਾਲੇ ਭੂਤ ਰਹਿੰਦੇ ਆ ਪੁੱਤ।
ਉਹ ਤੈਨੂੰ ਕੀ ਪਤਾ ਬੇਬੇ ਭੂਤਾਂ ਬਾਰੇ?
ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਉਦੋਂ ਗੱਲਾਂ ਸੁਣਦੀ ਸੀ, ਉਹ ਬਰੋਟੇ 'ਤੇ ਤਾਂ ਚਨੇਲ ਰਹਿੰਦੀ ਆ।
ਉਹ ਚੰਡੇਲ ਤਾਂ ਰਹਿੰਦੀ ਹੋਊ, ਅਸੀਂ ਤਾਂ ਆਪਣੀ ਅੱਖੀਂ ਦੇਖਿਆ ਬਾਪੂ ਹੀ ਸੀ।
ਪੁੱਤ ਉਹ ਬੁੜਾ ਹੈਗਾ, ਉਹ ਬਰੋਟੇ ਤੇ ਕਿਵੇਂ ਚੜੂਗਾ ਭਾਵਾਂ ਦੀ?
ਉਹ ਬਰੋਟੇ ਤੇ ਤਾਂ ਛਾਲ ਮਾਰ ਕੇ ਚੜ ਜਾਂਦਾ ਉਹ।
ਚਲ ਉਹ ਚੜ ਗਿਆ, ਬੁੜੀ ਕਿਵੇਂ ਚੜੂ ਬਰੋਟੇ ਤੇ?
ਉਹ ਬੁੜੀ ਵੀ ਐਂ ਚੜਾ ਲੈਂਦਾ ਉਹ ਹੱਥ ਫੜ ਕੇ।
ਕਿਹੜਾ ਚਲਾ ਲਾਂਦਾ, ਤੁਹਾਨੂੰ ਭੁਲੇਖਾ ਪਿਆ, ਤੁਸੀਂ ਮੰਨਦੇ ਨਹੀਂ ਹੈਗੇ ਕਿਸੇ ਗੱਲ ਨੂੰ।
ਉਹ ਨਹੀਂ ਭੁਲੇਖਾ ਪਿਆ ਬੇਬੇ।
ਕੱਲ ਤਾਂ ਲੋਟ ਹੋਇਆ ਉਹ।
ਉਹ ਚੱਲ ਆਪੀ ਆ ਜੂਗਾ ਧੱਕੇ ਧੁੱਕੇ ਖਾ ਕੇ ਹੁਣ।
ਹਾਂ, ਆ ਤਾਂ ਆਪੀ ਜਾਊਗਾ।
ਹਾਂ, ਘਰੇ ਆਉਂਦੇ ਦਾ ਤਾਂ ਤੈਨੂੰ ਯਕੀਨ ਹੋ ਜੂ, ਪੁੱਛ ਲਈ, ਕਰ ਲਈ ਜਿਹੜੀਆਂ ਗੱਲਾਂ ਕਰਨੀਆਂ ਹੋਈਆਂ ਸੀ, ਝੂਠੇ ਨਹੀਂ ਹੈਗੇ ਬੇਬੇ।
ਹਾਂ ਪੁੱਛੂੰਗੀ
ਤੈਨੂੰ ਤਾਂ ਬੇਬੇ ਯਕੀਨ ਹੀ ਨਹੀਂ ਹੈਗਾ ਸਾਡੀ ਗੱਲ ਤੇ।
ਫਿਰ ਐਂ
ਤਾਂਹੀਓ ਤਾਂ ਤੈਨੂੰ ਸੱਦਿਆ ਸੀ।
ਵੇਖੀ ਕੇ ਆ ਪਿਆ ਮੱਗਰ ਤਾਂ ਲੱਤਾਂ ਚੌੜੀਆਂ ਕਰੀ।
ਹਾਂ ਬੇਬੇ। ਇਹ ਕਿੱਧਰੋਂ ਆ ਗਿਆ?
ਯਾਰ ਹੁਣ ਤਾਂ ਆਪਾਂ ਇਹਨੂੰ ਬਰੋਟੇ ਤੇ ਦੇਖਿਆ ਯਾਰ।
ਹੋਰ ਯਾਰ, ਇਹ ਤਾਂ ਜਮਾ ਟੀਸੀ ਤੇ ਚੜਿਆ ਖੜਾ ਸੀਗਾ ਤੀਵੀਂ ਨਾਲ।
ਇਹ ਤਾਂ ਬੇਬੇ ਐਂ ਸੁੱਤਾ ਪਿਆ ਜਿਵੇਂ ਇਹਨੇ ਕੁਝ ਕਰੀ ਨਹੀਂ ਹੁੰਦਾ।
ਇਹਨੇ ਕੁਛ ਨਹੀਂ ਕੀਤਾ ਪੁੱਤ, ਤੁਹਾਨੂੰ ਭੁਲੇਖਾ ਪੈ ਗਿਆ। ਆਖਿਆ ਸੀ ਨਾ ਤੁਹਾਨੂੰ ਮੈਂ।
ਬੇਬੇ, ਸਾਰਾ ਕੁਛ ਹੀ ਇਹਨੇ ਕੀਤਾਗਾ।
ਕੁਛ ਨਹੀਂ ਕੀਤਾ। ਬੇ ਮੱਗਰਾ, ਬੇ ਮੱਗਰਾ,
ਬਾਪੂ ਖੜਾ ਹੋ।
ਉੱਠ ਬਾਪੂ।
ਉਹ ਕਿੱਧਰ ਤੁਰੇ ਫਿਰਦੇ ਹੋ? ਮੈਂ ਤੁਹਾਨੂੰ ਘਰੇ ਲੱਭੀ ਜਾਂਦਾ ਹੈ।
ਅਸੀਂ ਤੈਨੂੰ ਬਾਹਰ ਲੱਭੀ ਜਾਂਦੇ ਆ।
ਭੈਣ ਦੇ ਯਾਰ, ਮੈਨੂੰ ਤਾਂ ਘੰਟਾ ਹੋ ਗਿਆ ਘਰੇ ਪਏ ਨੂੰ, ਤੁਸੀਂ ਕਿੱਧਰ ਕਿੱਧਰ ਬਾ ਕੇ ਨਾ ਫੋਨ ਫਾਨ ਚੱਕਦੇ ਹੋ।
ਪਹਿਲਾਂ ਤੂੰ ਦੱਸ ਤੂੰ ਕਿੱਧਰ ਗਿਆ ਸੀ?
ਓਏ ਮੈਂ ਤਾਂ ਖੇਤ ਗੇੜਾ ਮਾਰ ਕੇ ਮੈਂ ਤਾਂ ਉਹਦੀ ਮੁੜਿਆ ਆਇਆ ਸੀ।
ਖੇਤ ਕਾਹਨੂੰ ਗਿਆ ਸੀ, ਬਰੋਟੇ ਤੇ ਚੜਿਆ ਖੜਾ ਸੀਗਾ।
ਨਾ ਬਰੋਟੇ ਤੇ ਭੈਣ ਦੇ ਖਸਮ ਮੈਂ ਟਮਾਟੇ ਤੋੜਨੇ ਨੇ।
ਹਾਂ ਇਹ
ਪਤਾ ਨਹੀਂ, ਤੂੰ ਤਾਂ ਜਮਾ ਟੀਸੀ ਤੇ ਚੜਿਆ ਖੜਾ ਸੀ ਉਹ ਥਾਈ ਵਾਲੇ ਬਰੋਟੇ ਤੇ, ਅਸੀਂ ਆਪ ਦੇਖਿਆ।
ਕਿਹੜੇ ਥਾਈ ਵਾਲੇ ਦੇ?
ਉਹ ਪਰਲੇ ਪਾਸੇ।
ਉਹ ਜਿਹੜਾ
ਉਹ ਕੰਜਰ ਦੇ, ਮੈਂ ਤਾਂ ਇੱਥੋਂ ਆਈ ਮੁੜ ਕੇ ਖੇਤ ਜਾ ਕੇ ਮੈਂ ਉੱਧਰ ਟੱਟੇ ਫੜਨੇ ਵਾਲੇ ਵੀ ਮਰੀ ਜਾਂਦੇ ਤੁਸੀਂ।
ਆਹ ਦੇਖ ਲੈ ਬੇਬੇ।
ਗੱਲ ਸੁਣ, ਤੂੰ ਗੱਲ ਗੋਲ ਮੋਲ ਨਾ ਕਰ।
ਹੈਂ
ਇਹ ਕਿਤੇ ਤੀਵੀਂ ਚਾੜੀ ਖੜਿਆ ਸੀ ਉੱਤੇ ਬਰੋਟੇ ਤੇ।
ਤੇ ਭੈਣ ਦੇ ਖਸਮ ਫੜ ਲੈਂਦੇ ਉੱਥੇ
ਆਈ
ਫੜ ਕੀ, ਤੂੰ ਤਾਂ ਉੱਚੀ ਤਾਂ ਇੰਨਾ ਉੱਚੀ ਚੜਿਆ ਖੜਾ ਸੀਗਾ।
ਕੀ ਚੜਿਆ ਖੜੇ ਸੀ। ਤੂੰ ਹੁਣ ਕੀ ਕਰਨ ਗਈ ਸੀ?
ਮੈਂ ਤੈਨੂੰ ਫੜਨ ਗਈ ਸੀ,
ਫੇ ਫੜਿਆ ਕਿਉਂ ਨਹੀਂ?
ਉੱਤੇ ਤੂੰ ਹੈ ਹੀ ਨਹੀਂ ਸੀ ਚੌਰਿਆ।
ਇਹ ਭੈਣ ਦੇ ਖਸਮ ਹੀ ਕਮਲ ਮਰੀ ਜਾਂਦੇ, ਇਹਨਾਂ ਨੂੰ ਕੁਝ ਪਤਾ ਨਹੀਂ ਸੋਤਾ ਨਹੀਂ, ਇਹਨਾਂ ਪਿੱਛੇ ਕੋ ਲੱਗਦੀ ਐ। ਕਿਹੜਾ ਕਹਿੰਦਾ ਸੀ ਇਹਨਾਂ ਚੋਂ?
ਦੋਨੇ ਕਹਿੰਦੇ ਸੀ
ਤੁਸੀਂ ਭੈਣ ਦੇ ਖਸਮੋ ਦੋਨੀ ਕਮਲੇ ਹੋ ਗਏ ਆ।
ਯਾਰ ਅਸੀਂ ਆਪ ਦੇਖਿਆ ਬਾਪੂ, ਤੈਨੂੰ ਤੀਵੀਂ ਲਈ ਖੜਾ ਸੀ, ਤੂੰ ਤਾਂ ਤਾਹਾਂ ਚੜੀ ਖੜਾ ਸੀ ਉਹਨੂੰ।
ਲੈ ਦੱਸ ਲੈ ਦੇਖ,
ਬੇ ਮੱਗਰਾ ਹਟ ਜਾ, ਤੂੰ ਕਰਤੂਤ ਕਰੀ ਆ ਕੋਈ ਨਾ ਕੋਈ।
ਤੈਨੂੰ ਲੱਗਦਾ ਮੈਂ ਜਿਹਾ?
ਉਹ ਬਾਪੂ ਬੋਹੜ ਦੇ ਪੱਤੇ ਝੜਦੇ ਸੀ, ਆਪਦੀ ਅੱਖੀਂ ਦੇਖੇ ਆ।
ਹਾਂ ਲੱਗਦਾ।
ਭੈਣ ਦੇ ਖਸਮੋ ਨੇਰੀ ਨੂਰੀ ਚੱਲਦੀ ਹੋਊ,
ਹੁਣ ਬੇਬੇ ਬੈਠੀ, ਅਸੀਂ ਕੀ ਕੀ ਬੋਲ ਗਏ।
ਹਟ ਜਾ, ਹਿਲਦਾ ਕਿਸੇ ਪਾਸੇ ਪੱਤਾ ਕੋਈ?
ਬੁੱਲਾ ਆ ਜਾਂਦਾ ਕਦੇ ਕਦੇ, ਬਰੋਲੇ ਹੁੰਦੇ ਨੇ ਭੈਣ ਦੇ ਖਸਮਾਂ ਦੀ ਇਹਨਾਂ ਦਿਨਾਂ 'ਚ।
ਤੇਰਾ ਕਿਤੇ ਐਸਾ ਬੁੱਲਾ ਆਊਗਾ, ਹੱਥ ਲਾ ਲਾ ਦੇਖੇਗਾ ਜਾਂ ਤੇਰੀਆਂ ਲੱਤਾਂ ਤੋੜਤੀਆਂ ਮੈਂ।
ਹੱਥ ਲਾ।
ਤੂੰ ਤਾਂ ਮੰਜੇ ਤੇ ਠੀਕ ਸੀ, ਉਹ ਤੇ ਠੀਕ ਸੀ ਰਸ਼ਕੇ ਜੇ ਤੇ।
ਓਏ ਮੈਨੂੰ ਤਾਂ ਘੰਟਾ ਹੋ ਗਿਆ ਪਿਆ ਨੂੰ, ਮੈਂ ਤਾਂ ਸੁੰਨੂ ਲੱਭੀ ਜਾਂਦਾ, ਤੁਸੀਂ ਮੈਨੂੰ ਲੱਭੀ ਜਾਂਦੇ ਹੋ।
ਤੂੰ
ਪੁੱਛ ਬੇਬੇ ਨੂੰ ਕਿਹੜੀ ਤੀਵੀਂ ਸੀਗੀ।
ਹਾਂ ਕੌਣ ਸੀ ਇਹ? ਦੱਸ ਕਿਹੜੀ ਸੀ?
ਓਏ ਮੈਂ ਇਹੋ ਜਿਹਾ ਬੰਦਾ,
ਹਾਂ ਇਹ ਜਿਹਾ ਤੂੰ ਦੱਸ ਕਿਹੜੀ ਸੀ?
ਉਹ ਹੀ ਮਰੀ ਜਾਂਦੇ ਨੇ ਪੈਨਾ ਮਗਰ ਨਾਲ ਲੱਗ।
ਮੇਰੇ ਪੁੱਤ ਵੀ ਝੂਠ ਨਹੀਂ ਬੋਲਦੇ ਹੈਗੇ।
ਅੱਜ ਫੜਿਆ ਗਿਆ ਬੇਬੇ, ਇਹ ਤਾਂ ਐਂ ਕਰਦਾ।
ਕਿਹਨੇ ਫੜਿਆ? ਮਰੀ ਜਾਂਦਾ ਤੂੰ ਭੈਣ ਦੇ ਯਾਰ, ਹੋਕਾ ਮਾਰਦੇ ਮੈਨੂੰ।
ਅਸੀਂ ਫੜਿਆ।
ਹੋਕਾ ਕੀ ਆਈ, ਤੂੰ ਪਤਾ ਤੂੰ ਸਾਨੂੰ ਕੁੱਟਦਾ ਉੱਥੇ।
ਓਏ ਕੰਜਰ ਉਹ ਮਰ ਜਾਂਦਾ ਪਕਾਈ ਮੈਨੂੰ ਪੈ ਜਾਣ ਯਾਰ, ਉਹ ਮਰੀ ਜਾਂਦੇ ਮੇਰੇ ਸਾਲਾ ਗੰਦਾ ਗੰਦਾ ਟੱਬਰ ਭੈਣ ਦਾ ਯਾਰ।
ਹੁਣ ਕਾਣਾ ਬੇਬੇ ਦੇਖ ਲਾ ਪੈਂਦਾਗਾ।
ਹਾਂ ਤਾਈਓ ਤਾਂ ਇੱਧਰ ਨਹੀਂ ਮੂੰਹ ਕਰਦਾ ਹੁਣ।
ਲੈ ਲੈ ਕਰ ਲਿਆ
ਇਹਦਾ ਦਮ ਚੜਿਆ ਪਿਆ ਬੇਬੇ, ਇਹ ਭੱਜ ਕੇ ਆਇਆ।
ਦਿਖਾ ਦਮ ਦਿਖਾਵੇ
ਭੱਜ ਕੇ ਲੈ ਲੈ,
ਧੜਕਣਾ ਚੈੱਕ ਕਰ ਬੇਬੇ ਦੀ ਕੰਨ ਲਾ ਕੇ।
ਜਮਾ ਇੰਜਣ ਠੰਡਾ ਪਿਆ,
ਬਈ ਕੀ ਕਹਿਣਾ ਚਾਹ ਰਿਹਾ
ਘੰਟਾ ਹੋ ਗਿਆ ਸੁੱਤੇ ਪਏ ਨੂੰ।
ਇਹਨੂੰ ਚੋਰੀਓਂ ਫੜਿਆ ਬੇਬੇ ਉੱਤੇ ਜਾ ਕੇ।
ਦਿਖਾ ਮੇਰਾ ਕੋਈ ਚਾਦਰਾ ਲਿਬੜਾ ਲੈ ਦੇਖ ਕਿਸੇ ਹੈ ਦੱਸ, ਮੈਂ ਤਾਂ ਸਾਫ ਸੁਥਰਾ ਵੀ ਪਿਆ।
ਮੈਂ ਤਾਂ ਇਹਨੂੰ ਲੈਣ ਭੇਜਤਾ, ਮੈਂ ਕਿਹਾ ਚੱਲ ਬੇਬੇ ਦੇਖ ਲੂਗੀ।
ਆਏ ਹਾਏ ਓਏ ਭੈਣ ਦੇ ਖਸਮੋ, ਇੱਥੇ ਆਪਣੇ ਗਵਾਂਢੀਆਂ ਦੇ ਕੈਮਰਿਆਂ 'ਚ ਦੇਖ ਲਿਓ, ਐ ਲੰਘਿਆ ਐ ਆਇਆ,
ਦੇਖ ਲਾ।
ਪੁੱਤ। ਮੇਰੀ ਗੱਲ ਸੁਣ ਲਓ ਕੰਨ ਖੋਲ ਕੇ ਦੋਨੇ ਜਾਣੇ, ਭਰਿੰਡਾ ਕੱਛੂ ਸਭ ਕੁਝ ਦਾ ਬੰਦ ਕਰ ਦੋ।
ਹਾਂ
ਐ ਕਿਵੇਂ ਬੰਦ ਕਰ ਦੋ?
ਹਾਂ ਬੇਬੇ।
ਕੱਲ ਨੂੰ ਤੂੰ ਰੋਟੀ ਬੰਦ ਕਰੇਂਗੀ ਮੇਰੀ ਹੈ? ਭੈਣ
ਕੱਛੂ ਦਾ ਹੀ ਕਮਾਲ ਆ ਜਿਹੜਾ ਤੂੰ ਭੱਜਿਆ ਫਿਰਦਾ ਰਾਤਾਂ ਨੂੰ।
ਭੈਣ ਚੋਦੀਏ, ਲੋਕ ਤਾਂ ਕਹਿੰਦੇ ਸਾਡਾ ਬੁੜਾ ਤੁਰੇ ਫਿਰੇ ਭੱਜੇ, ਤੈਨੂੰ ਮੈਂ ਬੁਰਾ ਲੱਗਦਾ?
ਲੋਕ ਭੱਜਣ ਨੂੰ ਕਹਿੰਦੇ ਆ, ਬਰੋਟਿਆਂ ਤੇ ਚੜ੍ਹਨ ਨੂੰ ਨਹੀਂ ਕਹਿੰਦੇ ਤੀਵੀਆਂ।
ਚੰਗਾ ਚੰਗਾ, ਤੁਹਾਡੇ ਨਾਲ ਨਹੀਂ ਮੈਂ ਜੰਗ ਜਿੱਤ ਸਕਦਾ।
ਦੇ
ਤੁਸੀਂ ਤਾਂ ਤਿੰਨੇ ਇਕੱਠੇ ਹੋ ਗਏ ਭੈਣ ਦੇ ਖਸਮ, ਇਕੱਠੇ ਹੋ
ਕਰਦਾ ਬੇਬੇ ਗੱਲ।
ਖਾਣਾ ਪੁੱਤ
ਗਏ।
ਇਹਦਾ ਬੇਬੇ ਸਾਰਾ ਕੁਛ ਹੀ ਬੰਦ ਕਰਨਾ ਪਊ, ਭਰੰਡਾ ਭਰੁੰਡਾ।
ਪੈ ਜੂ ਜਾ ਕੇ।
ਇਹਦੀ ਰੋਟੀ ਵੀ ਬੰਦ ਕਰਨੀ ਪਊ।
ਹਾਂ, ਬੰਦ ਕਰ। ਰੋਟੀ ਤਾਂ ਦੇਣੀ ਪਊ ਪੁੱਤ, ਬਾਣੇ ਸੇ ਦੇ ਨਹੀਂ ਆ ਸਾਰਾ।
ਇਹ ਤਾਂ ਹੁਣ ਠੀਕ ਕਾਹਦਾ ਹੋ ਗਿਆ, ਖੁੰਡਾ ਜਿਹਾ ਚੱਕ ਕੇ ਉਦੋਂ ਹੀ ਭੱਜ ਜਾਂਦਾਗਾ ਬਾਹਰ ਨੂੰ।
ਐਂ ਕਰਿਓ, ਗੌਰ ਰੱਖਿਓ ਉਹਨਾਂ ਦੀ ਪੂਰੀ।
ਹਾਂ।
ਵਿੜਕਤੀ ਰਹਾਂਗੇ ਬੇਬੇ ਦੀ ਤੇ ਤੈਨੂੰ ਸਬੂਤ ਦੇਵਾਂਗੇ ਪੱਕਾ।
ਚੱਲ ਪੈ ਜਾਓ ਜਾ ਕੇ। ਜਰਾ ਦਿੱਤਾ ਸੀ ਪੱਕਾ।
ਉਹ ਹੁਣ ਭੱਜ ਗਿਆ ਬੇਬੇ, ਹੁਣ ਸਾਡੇ ਕੀ ਸਾਰੇ ਆ
ਉਹ ਚੱਲ ਬੇਬੇ ਚੰਗਾ, ਤੂੰ ਤਾਂ ਉਹੀ ਉਹ ਕਰੀ ਜਾਂਦੀ ਆ, ਤੈਨੂੰ ਤਾਂ ਯਕੀਨ ਹੀ ਨਹੀਂ ਹੈਗਾ ਸਾਡੇ ਤੇ।
ਕੀ ਕੇ ਆਪਣੇ ਤੇ ਗੱਲ ਆ ਗਈ ਹੁਣ।
ਹਾਂ
ਓਏ ਪੈ ਜਾਓ ਭੈਣ ਚੋਦ ਦਾ ਸਬੂਤ ਹੀ ਭਾਲੀ ਜਾਓ, ਕੰਮ ਨਾ ਕਰਿਓ। ਭੈਣ ਚੋਦ ਆਪਦੇ ਬੁੜੇ ਨੂੰ ਵੀ ਕੋਈ ਫੜਦਾ ਹੁੰਦਾ ਇਹ ਜਿਹੇ ਕੰਮਾਂ 'ਚ।
ਚੱਲ ਆ ਜਾ ਮਿੱਠੇ ਪਾਈਏ ਯਾਰ,
ਕੋਈ ਗੱਲ ਨਹੀਂ, ਹੁਣ ਤੂੰ ਬਚ ਕੇ ਰਹੀਂ ਸਾਡੇ ਤੋਂ।
ਬਚ ਕੇ ਰਹੀ ਪੈ ਜਾਓ ਭੈਣ ਦੇ ਖਸਮ, ਇਹ ਜਿਹੇ ਹੋ ਗਏ ਦੋਨੇ।
ਆ ਜਾ, ਰਾਤ ਬਹੁਤ ਹੋ ਗਈ ਪੈ।
ਮੈਂ ਤਾਂ ਤੁਹਾਨੂੰ ਸਿਆਣੇ ਸਮਝਦਾ ਸੀ।
ਵੇ ਮਗਰਾ, ਕੀ ਕਹਿਣਾ, ਬੁੜੇ ਨੂੰ ਕਿਉਂ ਨਹੀਂ ਫੜੀ ਜਾਂਦਾ?
ਹਾਂ, ਕਿਉਂ ਕਮਲ ਮਾਰੀ ਜਾਂਦੀ ਐ? ਮੈਂ ਇਹ ਕੰਮ ਕਰਦਾ
ਹਾਂ ਕਰਦਾ।
ਤੇਰੀ ਭੈਣ ਦਾ ਇਹਦੇ ਨਾਲ ਕਰਦਾ, ਤੇਰੀ ਭੈਣ ਦੀ ਛੋਲੀ ਤੇਰੀ ਤੂੰ ਉਹੀ ਦੋਸ਼ਨ ਲਾਈ ਜਾਂਦੀ ਹੈ, ਉਹੀ ਦੋਸ਼ਨ ਲਾਈ ਜਾਂਦੀ ਹੈ, ਤੇਰੀ ਭੈਣ ਦੀ ਛੋਲੀ ਤੇਰੀ ਦੀ ਜਵਾਕਾਂ ਨੂੰ ਵਿਗਾੜੀ ਜਾਂਦੀ ਹੈ ਤੂੰ।
ਮੈਂ ਤਾਂ ਕਹਿੰਦੀ ਤੂੰ ਮਰ ਜੇ। ਤੂੰ ਮਰਿਆ ਕਿਉਂ ਨਹੀਂ?
ਮਰ ਜਾ ਤੇ ਭੈਣ ਚੋਦ ਦੀ,
ਮੈਂ ਤਾਂ ਤੇਰੇ ਤਰਸ ਖਾ ਜਾਂਦੀ, ਤੂੰ ਉਂਗਲਾਂ ਜਿਹੀਆਂ ਹਿਲਾਈ ਜਾਂਦੀ ਸੀ।
ਭੈਣ ਦੇ ਯਾਰਾਂ ਦੀ ਪਜਾ ਭੈਣ ਚੋਦ ਦੀ ਕੁੱਤੀ ਤੀਵੀਂ ਨੇ ਕਿੱਥੋਂ ਤਪਾਏ ਆ ਮੇਰੇ ਸਾਲੇ ਦੀ, ਮੇਰੇ ਸਾਲੇ ਦਾ ਜਨੌਰ ਕਿੱਥੋਂ ਮੇਰਾ ਹਾਲ ਰੱਬ ਨੇ ਮੱਥੇ ਮਾਰਿਆ ਇਹ।
ਗਾਲਾਂ ਜੀਆਂ ਨਾ ਦੇ। ਤੈਨੂੰ ਤਾਂ ਲੱਗਣਾ ਆ ਹੁਣ ਜਨੌਰ। ਉਹ ਤਾਂ ਕਹਿੰਦਾ ਸੀ ਬੜੀ ਸੋਹਣੀ ਲੱਗਦੀ ਹੈ।
ਭੈਣ ਚੋਦ ਦੀ ਕੁੱਤੀ ਦੀ।
ਸਿੰਧੀ ਰਸੋਈ 'ਚ ਕੰਮ ਕਰਦੀ ਆ।
ਅੱਛਾ।
ਮੈਂ ਬੁਲਾ ਲਿਆਉਂਦੀ
ਨਾ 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 ਨਾ, ਤੁਹਾਡੇ ਨਾਲ ਹੀ ਗੱਲ ਕਰਨੀ ਹੈਗੀ।
ਮੇਰੇ ਨਾਲ ਕੀ ਗੱਲ ਕਰਨੀ ਹੈ?
ਬਸ ਊਂ ਵੈਸੀ ਗੱਲ ਕਰਨੀ ਹੈਗੀ। ਤੇ ਉਹ ਮੱਗਰ ਦੀ ਤਾਂ ਭਾਈ ਬਾਹਲੀ ਖੁਸ਼ੀ ਵਾਲੀ ਗੱਲ ਹੋ ਗਈ ਹੈ ਨਾ।
ਹਾਂ, ਦੱਸਦੇ ਸੀ, ਕਹਿੰਦੇ ਠੀਕ ਹੋ ਗਏ ਹੁਣ।
ਹਾਂ ਹਾਂ, ਤਕੜਾ ਬਹੁਤ ਬੰਦਾ ਭਾਈ, ਪੈਸੇ ਵਾਲਾ।
ਹਾਂ। ਅੱਛਾ।
ਹਾਂ।
ਠੀਕ।
ਤੇ ਮੈਂ ਤਾਂ ਤੁਹਾਨੂੰ ਐ ਕਹਿੰਦਾ ਸੀਗਾ।
ਕੀ ਕਹਿੰਦੇ ਸੀ?
ਉਹ ਵੈਸੇ ਗੱਲ ਕਰ ਦਾਂਗਾ ਮੈਂ। ਚੱਲ ਬਾਏਫਰੈਂਡ ਤਾਂ ਹਰ ਇੱਕ ਦੇ ਰੱਖੇ ਹੁੰਦੇ ਨੇ ਅੱਜ ਕੱਲ ਤਾਂ ਜ਼ਮਾਨਾ ਭਾਈ ਹੈ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿਹੋ ਜਿਹੀ ਗੱਲਾਂ ਕਰਦੇ ਹੋ ਤੁਸੀਂ?
ਨਾ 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 ਨਾ, ਇਹੋ ਜਿਹੀ ਗੱਲਾਂ ਨਹੀਂ ਮੈਂ ਕਰਦਾ ਹੈਗਾ। ਮੈਂ ਤਾਂ ਭਾਈ ਤੈਨੂੰ ਐ ਕਹਿੰਦਾ ਸੀਗਾ, ਜੇ ਤੁਸੀਂ ਵੀ ਮੱਗਰ ਨਾਲ ਗੱਲ ਕਰ ਲੈਂਦੀ।
ਮੂੰਹ ਸੰਭਾਲ ਕੇ ਗੱਲ ਕਰੋ ਤੁਸੀਂ।
ਉਹ ਐ ਨਹੀਂ ਭਾਈ, ਮੈਂ ਤੈਨੂੰ ਕਹਿੰਦਾ ਹੈਗਾ, ਗੱਲ ਸੁਣ ਤਾਂ ਲੈ ਮੇਰੀ, ਘਬਰਾ ਨਾ। ਜੇ ਤੂੰ ਗੱਲ ਕਰ ਲੈਂਦੀ, ਬਾਹਲਾ ਪੈਸੇ ਵਾਲਾ ਬੰਦਾ ਹੈਗਾ।
ਮੇਰੇ ਕੋਲ ਨਾ ਉਹਦੀ ਗੱਲ ਕਰਿਆ ਕਰੋ, ਮੈਨੂੰ ਨਹੀਂ ਵਧੀਆ ਲੱਗਦਾ ਉਹ।
ਅੱਜ ਕੱਲ ਤਾਂ ਨਾ ਫੈਸ਼ਨ ਹੈਗਾ, ਬਾਏਫਰੈਂਡ ਤਾਂ ਸੋਹਣੇ ਸੋਹਣੇ ਅੱਡ ਰੱਖੇ ਹੁੰਦੇ ਨੇ ਤੇ ਪੈਸੇ ਖਾਣ ਵਾਲੇ ਬੰਦੇ ਅੱਡ ਰੱਖੇ ਹੁੰਦੇ ਨੇ। ਤੈਨੂੰ ਮੈਂ ਦੱਸਾਂ ਗੱਲ।
ਮੈਨੂੰ ਨਹੀਂ ਲੋੜ ਇਹੋ ਜਿਹੇ ਬੰਦੇ ਦੀ।
ਆ ਸਾਰੇ ਸ਼ੌਂਕ ਪੂਰੇ ਹੋਣਗੇ।
ਕੋਈ ਨਾ, ਮੈਂ ਬੁਲਾ ਦਿੰਦੀ, ਪੈਸੇ ਨੂੰ ਹੀ ਆਏ ਹੋਵੋਗੇ ਤੁਸੀਂ ਫਿਰ ਵੀ।
ਨਾ, ਪੈਸੇ ਦੀ ਤਾਂ ਕੋਈ ਗੱਲ ਨਹੀਂ ਜੀ, ਤਾਂ ਕੋਈ ਗੱਲ ਨਹੀਂ। ਤੂੰ ਭਾਈ ਮੇਰੀ ਗੱਲ ਤੇ ਮਾੜੀ ਜੀ ਵਿਚਾਰ ਕਰੀ।
ਮੈਂ
ਭੈਣ ਦੇ ਖਸਮੇ, ਪੈਸੇ ਤਾਂ ਕੋਈ ਹੈ ਨਹੀਂਗਾ, ਦਾਰੂ ਕਿੱਥੋਂ ਪੀਵਾਂਗੇ?
ਉਹ ਲਾਓ ਕੋਈ ਜੁਗਾੜ ਬਾਈ, ਫਿਰ ਚੋਰੀ ਚੂਰੀ ਕਰ ਲੈਂਦੇ ਆ ਕਿਤੇ।
ਉਹ
ਡਾਕਾ ਮਾਰਨਾ ਪਊ ਤੋਤੇ ਬਾਈ।
ਹਾਂ ਬਈ, ਉਹਦੇ ਅੱਡੇ 'ਚ ਪੱਖਾ ਲਾਇਆ ਸੀ, ਕੋਈ ਲੈਂਦਾ ਹੀ ਨਹੀਂ ਆਪਾਂ ਤੋਂ ਕੁਛ ਯਾਰ।
ਲੈਂਦੇ ਨਹੀਂ ਬਾਈ ਲੋਹਾ ਲੱਪਾ ਤਾਂ ਆਪਣੇ ਤੋਂ ਕੋਈ।
ਹਾਂ, ਆਪਾਂ ਕਿਸੇ ਦੁਕਾਨ 'ਚ ਚੋਰੀ ਕਰਾਂਗੇ ਜਿੱਥੇ ਖੁੱਲੇ ਨੋਟ ਪਏ ਹੋਣ, ਜਰਦਾ ਬੀੜੀਆਂ ਦੇ ਗੱਟੇ ਭਰੇ ਹੋਣ, ਉੱਥੇ ਦੇਖੋ।
ਹਾਂ ਬਈ ਤੋਤੇ, ਉੱਥੇ ਡਾਕਾ ਮਾਰਨਾ ਪਊਗਾ।
ਆਪਣੇ ਪਿੰਡ ਦੋ ਦੁਕਾਨਾਂ ਨੇ, ਉਹ ਤਾਂ ਮੇਰੇ ਸਾਲੇ ਦੁਕਾਨ ਦੇ ਵਿੱਚ ਹੀ ਪੈਂਦੀ ਨੇ।
ਕੋਟ ਤੋਂ ਨਹੀਂ ਨਾ ਦੇਖੀਏ ਕੋਈ ਦੁਕਾਨ ਹੋਏ?
ਦੇਖ ਲੈਨੇ ਆ ਤੋਤੇ ਬਾਈ।
ਕੋਈ ਨਿਗਾਹ ਚ ਕਰੋ, ਫਿਰ ਆਪਾਂ ਚੱਲੀਏ ਇੱਕ ਦਿਨ।
ਹੋਰ ਬੀੜੀਆਂ ਪੀ ਪੀ ਤਾਂ ਤੋਤੇ ਬਾਈ ਹਲਕ ਮੱਚਿਆ ਪਿਆ, ਚਿੱਟੀ ਆਈਆਂ ਪੀਏ।
ਹਾਂ, ਤੂੰ ਸ਼ੇਰ ਸੂਰੀ ਸੁਣਾ ਦੇ ਕੋਈ ਅੱਜ।
ਦੱਸਣਾ ਮੈਂ ਫਿਰ ਤੋਤੇ ਬਾਈ।
ਹਾਂ ਬਈ।
ਕਹਿੰਦਾ ਪੀੜੇ ਘਰ ਦੇ ਸਿਆਪੇ, ਬੱਕਰੀ ਬਾਹਰ ਖੜੀ ਅੰਦਰ ਮੇਮਣਾ ਮਿਆਕੇ।
ਮੈਂ ਬੱਕਰੀ ਕੀ ਬਾਹਰ ਖੜੇ ਟੱਟੇ ਫੜ ਜੇ, ਮੇਮਣਾ ਮੈਕੀ ਜਾਂਦਾ ਅੰਦਰ ਵਗ ਜੇ।
ਹੁਣ ਤੋਤੇ ਬਾਈ ਗੱਲ ਸੁਣ ਮੇਰੀ, ਜਦੋਂ ਆਪਣੇ ਲਵੇ ਹੁਣ ਹੈ ਹੀ ਨਹੀਂ ਕੁਛ, ਉਹੀ ਗੱਲ ਹੋ ਗਈ, ਪੀੜੇ ਘਰ ਦੇ ਸਿਆਪੇ।
ਹਾਂ।
ਖੂੰਜੇ ਨਾਲ ਨਹੀਂ ਲਾਈ ਗਈ।
ਮਾਰੋ ਬਾਈ ਕੋਈ ਆਪਾਂ।
ਡਾਕਾ ਮਾਰਨਾ ਪਊਗਾ।
ਕਿਸੇ ਦਾ ਕੱਟਾ ਕੱਟਾ ਨਾ ਖੋਲੀਏ।
ਸਿੰਧੀ।
ਨੀ ਕੀ ਹੋ ਗਿਆ ਹੁਣ ਤੈਨੂੰ?
ਬਾਹਰ ਲਾਲਾ ਆਇਆ।
ਨਹੀਂ ਉਹ ਮਰ ਜਾਣਾ, ਪੈਸੇ ਲੈਣ ਆਇਆ ਹੋਵੇ।
ਹਾਂ, ਤੂੰ ਉਹਦੇ ਨਾਲ ਕਰ ਲੈ ਗੱਲ।
ਆ ਦੋ ਕੁ ਭਾਂਡੇ ਰਹਿ ਗਏ, ਮੈਂ ਧੋ ਦਾਂ।
ਨਹੀਂ, ਮੈਂ ਧੋ ਦਿੰਦੀ, ਤੂੰ ਜਾਇਆ ਉਹਦੇ ਨਾਲ ਗੱਲ ਕਰ ਲੈ।
ਨਹੀਂ ਬਿਮਾਰੀ ਪੈਣੇ ਨੂੰ ਮਰ ਜਾਣੇ।
ਕਰ ਲੈ ਕੀ ਹਿਸਾਬ ਕਿਤਾਬ।
ਨਹੀਂ ਚਟਨੀ ਜੀ ਵਿੱਚ ਡੋਲ ਦੇ।
ਹਾਂ, ਡੋਲ ਦਿੰਦੀ, ਕੋਈ ਨਾ।
ਆ ਜਾ ਆ ਜਾ ਸਿੰਧੀ, ਹੋ ਠੀਕ ਹੈ?
ਮਰ ਜਾਣਾ ਨਾ ਹੋਵੇ, ਚੌਥਾ ਕਿਹੜਾ ਸਾਡੇ ਘਰੇ ਤੇਰਾ?
ਪਾਰਾ ਸਾਰਾ ਦਿਨ ਵਧੀਆ ਹੀ ਰਹਿੰਦਾ ਤੇਰਾ ਹੈ।
ਤੈਨੂੰ ਬੰਦਿਆਂ ਮੈਨੂੰ ਕਹਿ ਸਾਡੇ ਘਰੇ।
ਮੈਂ ਕਰ ਹੁਣ ਤੈਨੂੰ ਦੱਸਾਂ ਗੱਲ।
ਹੁਣ ਤਾਂ ਮੈਂ 5000 ਦਾ ਸੌਦਾ ਲੈ ਕੇ ਆਉਂਗੀ।
ਮੈਂ ਕਿਹਾ ਚਾਹੀ 10 ਦਾ ਚੱਕ ਲਈ। ਹੁਣ ਤੈਨੂੰ ਦੱਸਾਂ ਗੱਲ, ਹੁਣ ਤਾਂ ਜਮਾ ਬੱਲੇ ਬੱਲੇ ਹੋਈ ਪਈ, ਮੇਰੇ ਤਾਂ ਆਪ ਦੁਕਾਨਦਾਰੀ ਦਾ ਕੰਮ ਖੜ ਗਿਆ ਸੀਗਾ।
ਮਰਨਾ ਮੈਂ ਤਾਂ ਮੱਗਰ ਠੀਕ ਹੋ ਗਿਆ, ਸ਼ੁਕਰ ਆ, ਮੈਂ ਤਾਂ ਕਮਲੀ ਹੋਈ ਪਈ ਸੀ।
ਪਿੰਡ ਉੱਜੜ ਗਿਆ ਸੀ ਸਾਰਾ, ਬੇੜਾ ਬਹਿ ਗਿਆ ਸੀ ਪਿੰਡ ਦਾ ਤਾਂ।
ਤੇ ਹੋਰ?
ਤੇ ਮੇਰੀ ਤਾਂ ਦੁਕਾਨ ਸਾਰੀ ਵਿਹਲੀ ਹੋ ਗਈ ਤੂੰ ਬਿਨਾ ਹੈ। ਹੁਣ ਦੁਕਾਨ ਫੁੱਲ ਭਰ ਦਾਂਗੇ, ਤੈਨੂੰ ਮੈਂ ਦੱਸਾਂ ਗੱਲ, ਕਿੰਨਾ ਮਰਜ਼ੀ ਮਾਲ ਚੱਕ ਲਿਆ ਕਰੀ।
ਚੱਲ ਵਧੀਆ, ਮੇਰੀ ਗੱਲ ਸੁਣ ਵੇ।
ਤੇਰੇ ਕੋਲੇ ਵੀ ਆ ਗਿਆ ਸੀਗਾ?
ਵੇ ਆਇਆ ਸੀ ਮੱਗਰ ਮਰਨਿਆ।
ਅੱਛਾ।
ਉਹਦੇ ਤਾਂ ਦਿਮਾਗ ਤੇ ਕੱਛੂ ਬੜੇ ਪਏ ਆ।
ਫਿਰ ਕੱਢੂਗਾ ਕੌਣ? ਤੂੰ ਹੀ ਕੱਢੇਗੀ ਕੱਛੂ ਦਾ ਫਿਰ ਮੱਗਰ ਦੇ ਦਿਮਾਗ ਚੋਂ।
ਆ ਤੈਨੂੰ ਬਾਹਲੀਆਂ ਗੱਲਾਂ ਇਹ ਜਿਹਾ ਸਵਾਦ ਰਹਿੰਦਾ ਗੰਜਿਆ ਤੇ ਹੁਣਿਆ।
ਗੱਲ ਦਾ ਸੁਣ ਲਿਆ ਕਰ, ਗੁੱਠਾ ਨਾ ਕਰਿਆ ਕਰ। ਹੁਣ ਤੂੰ ਉਹਨੂੰ ਖੁਸ਼ ਕਰਕੇ ਰੱਖਿਆ ਕਰ, ਤੈਨੂੰ ਮੈਂ ਦੱਸਾਂ ਗੱਲ, ਜੇ ਉਹ ਖੁਸ਼ ਆ ਤਾਂ ਆਪਾਂ ਸਾਰੇ ਖੁਸ਼ ਆ, ਤੈਨੂੰ ਮੈਂ ਦੱਸਾਂ ਗੱਲ।
ਅੱਛਾ, ਤੇਰੇ ਦੇ ਲੈਣ ਚ ਮੈਂ ਖੁਸ਼ ਕਰਾਂ ਹੁਣ?
ਤੇ ਹੋਰ ਕੌਣ ਕਰੂਗਾ? ਐਡੇ ਵੱਡੇ ਝਾਫੇ ਨੂੰ ਹੱਥ ਕੌਣ ਪਾਉਂਦਾ ਤੇਥੋਂ ਬਿਨਾਂ?
ਪਹਿਲਾਂ ਮੇਰੀ ਗੱਲ ਸੁਣ, ਸੱਚੀ ਗੱਲ ਦੱਸੀ ਮੈਂ ਮਰਨਾ, ਮੇਰੀ ਭੈਣ ਕੋਲ ਤਾਂ ਨੀ ਕੁਛ ਦੱਸਦਾ?
ਨਾ ਨਾ।
ਭਕਾਈ ਮਾਰਤੀ।
ਨਾ ਨਾ, ਸਿੱਧੀ ਮੈਨੂੰ ਐ ਸਮਝਦੀ।
ਉਹ ਤਾਂ ਮੇਰੀ ਇੱਕ ਇੱਕ ਮਿੰਟ ਤੇ ਇੰਟਰਵਿਊ ਲੈਂਦੀ ਆ।
ਨਹੀਂ ਨਹੀਂ ਨਹੀਂ, ਤੂੰ ਜਮਾ ਨਾ ਕਰਿਆ ਕਰ, ਤੈਨੂੰ ਮੈਂ ਦੱਸਾਂ ਗੱਲ।
ਮੈਨੂੰ ਤੇਰੇ ਤੇ ਯਕੀਨ ਨਹੀਂ, ਤੂੰ ਤੱਤੇ ਤਵੇ ਤੇ ਬਹਿ ਜਾ ਤਾਂ ਨਹੀਂ ਤਵਾਰੀ ਮੰਨਦੀ।
ਤੱਤੇ ਤਵੇ ਤੇ ਕਿਉਂ, ਹੋਰ ਹੀ ਗੱਲਾਂ ਮਾਰੀ ਜਾ। ਨਹੀਂ ਨਹੀਂ ਨਹੀਂ।
ਆਹ ਰੋਜ਼ ਲੜਦੀ ਕਹਿੰਦੀ ਨਹੀਂ ਵੀ ਤੂੰ ਕਿੰਨੇ ਕੁ ਪੈਸੇ ਦੇਣੇ ਆ?
ਹੋਰ।
ਰੋਜ਼ ਰੋਜ਼ ਚੰਗਾ ਨਹੀਂ ਲੱਗਦਾ।
ਇਹਨੂੰ ਫਿਰ ਵਿਚਾਰੀ ਨਵੀਂ ਐ, ਇਹਨੂੰ ਕੀ ਪਤਾਗਾ ਵਰਤ ਬਰਤੇਵਾ ਕੀ ਹੁੰਦਾਗਾ ਹੈ, ਤੇ ਕਿੰਨੇ ਵਧੀਆ ਸੁਭਾਅ ਦੇ ਨੇ।
ਸਮਾਨ ਨਵਾਂ ਪਾ ਲਿਆ?
ਸਾਰਾ ਸਮਾਨ ਮਿਲ ਜੂਗਾ, ਤੈਨੂੰ ਮੈਂ ਦੱਸਾਂ ਗੱਲ, ਦੁਕਾਨ ਤਾਂ ਹੁਣ ਫੁੱਲ ਭਰ ਦੂੰ, ਤੈਨੂੰ ਮੈਂ ਦੱਸਾਂ ਗੱਲ।
ਵੇ ਇਹਨੇ ਨਾ ਜਿਹੜੇ ਸੰਤਰੀ ਦੇ ਵਿਸਪਰ ਹੁੰਦੇ ਆ, ਉਹ ਲੈ ਕੇ ਆਉਣ ਪੈਕਟ ਇਹਨੇ।
ਲੈ, ਕਿੰਨੇ ਮਰਜ਼ੀ ਚੱਕ ਲਿਆ।
ਨਹੀਂ ਹੈਗੇ ਕਿ ਮੁੱਕ ਗਏ? ਆ ਪਾਣੀ ਘਰੇ ਵਗ ਜਾ ਇਹਦੇ ਨਾਲ।
ਇੰਨਾ ਅਗਲਾ ਸੌਦਾ ਧਾਰ ਦੇ ਜਾਂਦਾ ਵਾ ਤੇ ਚਾਹ ਪਾਣੀ ਪੁੱਛ ਲੈ ਤੇ ਕੀ ਹੋ ਗਿਆ? ਜ਼ਿਆਦਾ ਨਾ ਬਣਿਆ ਕਰ ਆਪਦੇ ਆਪ ਨੂੰ।
ਤੂੰ ਬਾਹਲੀ ਵੱਡੀ ਐਕਟਰ ਨਹੀਂ ਬਣਦੀ। ਅੱਛਾ, ਮੈਨੂੰ ਤੂੰ ਬੇਵਕੂਫ ਬੁੱਧੂ ਬਣਾ ਦੇਣੀ ਆ।
ਨਹੀਂ ਬੁੱਧੂ ਨਹੀਂ, ਫਿਰ ਵੀ ਚਾਹ ਪਾਣੀ ਤਾਂ ਪੁੱਛਣਾ ਪੈਂਦਾ।
ਹੈ ਦੇਖ ਭੈਣ ਗੜਾਵੇ ਹਾ ਬੈਠੇ ਨੇਗੇ, ਇਧਰਲੀ ਸਾਈਡ ਟੋਬਾ, ਇੱਧਰ ਸ਼ਮਸ਼ਾਨ ਘਾਟ। ਮੈਂ ਤਾਂ ਢੰਗ ਐ ਲੱਗਦਾ ਕਿ ਜਿਹੜੇ ਸਾਡੇ ਨਸ਼ਾ ਪਤਾ ਕਰਦੇ ਨੇ, ਬੀੜੀਆਂ ਪੀਂਦੇ ਨਾ, ਹੱਥ ਤੜਕੇ ਦੇ ਮਹਿਮਾਨ ਨੇ, ਬਾਹਲੀ ਖਿੱਚੜਾ ਕਰਾਉਂਦੇ ਨੇ ਹੈਗੇ, ਚੱਕ ਕੇ ਇੱਥੋਂ ਬਸ ਸ਼ਮਸ਼ਾਨ ਘਾਟ ਇੱਧਰ ਲਿਜਾਣੇ ਪੈਣਗੇ। ਵਰਜਾਂ ਮੇਰੇ ਸਾਲਿਆਂ ਨੂੰ।
ਪੀ ਕੇ ਸੁਲਫਾ ਫਿਰ ਅਮਲੀਆਂ ਨੂੰ ਨਜ਼ਾਰਾ ਬੜਾ ਆਉਂਦਾ, ਡੰਡੀਆਂ ਦਾ ਪੀ ਕੇ ਸੁਲਫਾ।
ਉਹ ਦੇਖੀ ਚਾਚਾ ਮਾਰਤੇ ਸੀ।
ਦੇਖੀ ਚਾਚਾ ਮਾਰਤੇ ਦੀ ਕਿਵੇਂ ਮੇਰੇ ਸਾਲੇ ਲੱਗ ਰਹੇ ਲੀਲਕੀਆਂ ਲਾਉਣ। ਮਾਰਤੇ ਮਾਰਤੇ, ਉਹ ਮੈਂ ਨਹੀਂ ਤੁਹਾਨੂੰ ਮਾਰਦਾ, ਤੁਸੀਂ ਤਾਂ ਆਪਦੀ ਮੌਤ ਆਪੇ ਮਰ ਜਾਓਗੇ। ਜਿਹੜੇ ਸਾਲ ਤੁਸੀਂ ਬੀੜੀਆਂ ਪੀਂਦੇ ਹੋ, ਪੱਠਾ ਇੱਕ ਚੱਲਦਾ ਇੱਕ ਬੋਝਦਾ, ਇੱਕ ਚੱਲਦਾ ਇੱਕ ਬੋਝਦਾ, ਮੇਰੇ ਸਾਕਣੇ ਨਾ ਹੋਣ ਜਾਂ।
ਬੀੜੀਆਂ ਦਾ ਚਾਚਾ, ਜਿਹੜਾ ਪੀਂਦਾ ਬੀੜੀ, ਉਹਦੀ ਉਹ ਰਹਿੰਦੀ ਆ ਭੀੜੀ।
ਹਾਂ, ਚੰਗਾ ਸ਼ਰਮ ਕਰ ਲਿਆ ਕਰੋ ਇਹ ਚੋਦੇ।
ਇੱਕ ਚਾਚਾ ਹੋਰ ਗੱਲ ਆ, ਜਿਹੜਾ ਖਾਵੇ ਜਰਦਾ ਉਹ 100 ਸਾਲ ਨਹੀਂ ਮਰਦਾ।
ਓਏ ਭੈਣ ਕਢਾਵੇ, ਗੱਲਾਂ ਸਿਰਫ ਕਹਿਣ ਜੋਗੀਆਂ ਨੇ।
ਉਹ ਤੇਰੇ ਨਾਲ ਚਾਚਾ ਜ਼ਰੂਰੀ ਗੱਲ ਕਰਨੀ, ਤੇਰੇ ਕੋਲੇ ਘਰੇ ਗਏ ਸੀ ਚਾਰ ਵਾਰੀ।
ਹਾਂ ਦੱਸ ਕੀ ਗੱਲ ਹੈ, ਦੱਸ।
ਆਪਣੇ ਪਿੰਡ ਤਿਲਕਨਪੁਰੇ ਦਾ ਮਾਹੌਲ ਬਹੁਤ ਖਰਾਬ ਹੈ।
ਮਾਹੌਲ ਖਰਾਬ ਹੈ? ਮੈਂ ਤਾਂ ਕਿਸੇ ਪਾਸੋਂ ਲੱਗਦਾ ਹੈਗਾ, ਤੁਸੀਂ ਉਹੀ ਖੰਭਾਂ ਦੀਆਂ ਡਾਰਾਂ ਬਣਾਈ ਜਾਂਦੇ ਹੋ।
ਆਮਲੀ ਦੇ ਘਰ ਵਾਲੀ ਨਹੀਂ ਹੈਗੀ ਜਿਹੜੀ ਘਰੂਟਾਂ ਵਾਲੇ ਵਾਲੀ।
ਓਏ ਹੌਲੀ ਬੋਲ, ਓਏ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਹਾਂ, ਉਹ ਤਾਂ ਦੂਜੇ ਲੋਟ ਹੀ ਨਿਕਲ।